ਵਿਚਕਾਰ ਬਾਜੂ ਹੈ ਪਰਲੇ ਬੰਨੇ ਅਰਸ਼ D T O ਖੇਡ ਕਬੱਡੀ ਦਾ ਲਾ ਪਈ ਹੋਈ ਬਾਲਮ ਦੀ ਕਬੱਡੀ ਦੇ ਉੱਪਰ ਅਰਸ਼ ਅਰਸ਼ ਆ D T O ਇਹ ਹੈ ਕੇ ਦੇਖਦਾ ਜ਼ਮਾਨਾ ਬਈ ਹਰ ਰੇਡ ਦੇ ਉੱਪਰ ਕਿਹੜਾ ਜੱਫਾ ਲਾਵੇਗਾ। ਬੰਨੇ ਪਰ ਬੰਨੇ ਕਬੱਡੀ ਖਿਡਾਰੀ ਦਾ D T O ਖੇਡ ਕਬੱਡੀ ਦਾ ਅਰਸ਼ ਚੱਲ ਗਈ ਹੈ ਗੱਲ, ਪੱਚੀ ਸਾਲ ਪਹਿਲਾਂ ਤੱਕ ਪੁੱਜ ਗਈ, ਆ ਪੈਂਤੀ ਸਾਲ ਪਹਿਲਾਂ ਦੀ ਗੱਲ ਹੋ ਗਈ। ਹੁਣ ਦੇਖਦੇ ਨੇ ਮੈਦਾਨ ਦੇ ਵਿੱਚ ਆ ਬੱਲੇ ਬੱਲੇ ਹਰ ਬੱਲੇ ਬੱਲੇ ਹੁੰਦੀ ਹੈ। ਆ ਇਹ ਆ D T O ਦੀ ਦੇਖਦੇ ਵੀ ਹੁਣ ਪਕੜ ਮਜ਼ਬੂਤ ਹੋਊਗੇ ਨਹੀਂ। ਨਾ ਵੀ ਬਾਲਮਾ ਜੇ ਭੱਜ ਗਿਆ ਤੇ ਗੱਲ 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 ਕਬੱਡੀ ਕਬੱਡੀ ਹਰ ਜੋ ਪਾਸੇ ਮੁੰਡਾ ਹਵਾ ਹਵਾਈ ਹੈ। ਬੱਲੇ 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 ਬੱਲੇ।
ਮੇਲਾ ਬਣ ਗਿਆ। ਕਾਲੀਆਂ ਧਾਰੀਆਂ ਸਨ ਜਦੋਂ ਬੋਲ ਬੋਲੇ ਗਏ, ਉਹ ਅੱਜ ਵੀ ਮੈਨੂੰ ਵੀਡੀਓ ਚੰਗੀ ਲੱਗਦੀ ਹੈ। ਉਹ ਮੈਨੂੰ ਪਤਾ ਮੇਲਾ ਕਿੱਥੇ ਹੈ, ਸੁਣ ਸੁਣ ਕੇ ਇੱਥੋਂ ਤੱਕ ਆਏ ਹੈ। ਬਸ ਥੋਡਾ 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 ਇਹ ਰਵੇ ਮੇਰੇ ਬੁੱਲਾਂ ਤੇ। ਔਰ ਰੇਡ ਭਰਿਆ D T O ਤੱਕਤਿਆਂ ਤੱਕ ਪਿੱਛੇ ਆਇਆ। ਨੌਜਵਾਨ ਆਉਣੇ ਪੈਂਦੇ ਨੇ ਵੀ ਜਾਲ ਦੇ ਉੱਪਰ ਇਕੱਠ ਦੇਖੋ, ਪ੍ਰਬੰਧ ਬਹੁਤ ਵੱਡੇ ਨੇ। ਆਓ ਸਾਹਮਣੇ ਕਿਵੇਂ ਇਸ ਵੇਲੇ ਅਰਸ਼ ਟਰਾਈ ਕਰਦਾ, ਜਦ ਹਰਦੀ ਹੈ ਤਕਦੀਰ ਕੁੜੇ, ਆਪੇ ਟੁੱਟ ਜਾਂਦੇ ਤੀਰ ਕੁੜੇ, ਫਿਰ ਯਾਰ ਤੜਫਦਾ ਨਹੀਂ ਦਿਸਦਾ ਜਦੋਂ ਪਾਉਣ ਬਚਾਉਣੇ ਵੀਰ ਕੁੜੇ। ਜੱਟ ਕੱਲ ਕੱਲੇ ਮਿਰਜੇ ਨੂੰ ਪੈਂਦੇ, ਚਾਰ ਚਫੇਰੇ ਘੇਰੇ, ਨਤੀਜਾ ਸਾਹਮਣੇ ਤੇਰੇ।
ਅੱਜ ਜੱਗ ਦੇ ਕਬੱਡੀਏ ਨੇ ਕਈਆਂ ਦਾ ਨਾਂ ਚਮਕਾਇਆ ਨਹੀਂ, ਅੱਜ ਜੱਗ ਦੇ ਕਬੱਡੀਏ ਨੇ ਆ ਕਈਆਂ ਦਾ ਚਮਕਾ ਨਾਮ। ਬੱਲੇ ਬੱਲੇ ਹੋਈ ਪਈ ਤੇਰੇ ਪਾਸੇ, ਇਹਦੇ ਵੀ ਕਮਾਲ ਕਰਦਾ ਮਲੂਕ ਮਲੂਕ ਮਲੂਕ। ਆ ਤਾੜੀਆਂ ਮਾਰ ਦਿਓ ਮੁੰਡੇ ਦੇ ਵਾਸਤੇ, ਇਹਨੇ ਵਾਪਸੀ ਕੀਤੀ। ਮਾਣ ਹੈ ਸੋਨੂ ਗੁੱਜਰ ਯੂ ਐਸ ਏ ਨੂੰ, ਹਨੀ ਪੰਡਤ ਉਹਨਾਂ ਨੂੰ। ਲਾਓ ਕਬੱਡੀ ਪਾਉਣ ਦੇ ਵਾਸਤੇ ਓਵਨ
ਓਵਨ ਓਵਨ ਤੇ ਉਧਰ ਸਚਿਨ ਗੰਗੌਲੀ। ਇਸ ਸਮੇਂ ਓਵਨ ਕੋਟ ਕਰਾਰ ਵਾਲਾ ਨੰਬਰ ਜੋੜਦਾ ਹੈ। ਉਧਰ ਗੁਰਪ੍ਰੀਤ ਸਿਓਲੀ ਕਹਿੰਦਾ ਅਗਲੇ ਸਾਲ ਜੋ ਸੇਵਾ ਲਾਉਂਗੇ ਸਿਰ।
ਆ